ਗੁੜੀਆ ਜਿਹੜੀ ਗਈ ਆ, ਉਹ ਗੁਰਪ੍ਰੀਤ ਕੌਰ, ਇੱਥੋਂ ਪਲੱਸ ਟੂ ਕਰਕੇ ਦੋ ਹਜ਼ਾਰ ਚੌਦਾਂ 'ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ। ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ। ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂਬਰ ਪੰਚਾਇਤ ਅਤੇ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਅਤੇ ਪੰਜਾਬ ਦਾ ਅਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ ਅਤੇ ਸ਼ਹੀਦ ਬੀਬੀ ਸੁੰਦਰ ਜੀ N R I youth club ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਅਤੇ ਕਲੱਬ ਵੱਲੋਂ ਉਹਨਾਂ ਦੇ ਆਉਣ 'ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ।
ਜਦੋਂ ਇਹੋ ਜਿਹੀਆਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੁਣ ਹੋਣਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ, ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਹੈ ਜੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲਿਖ ਕੇ ਪੜ੍ਹ ਲਿਖ ਕੇ ਬਾਹਰ ਗਈ ਅਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ, ਉਹ ਇਹਨਾਂ ਨੇ ਪੂਰਾ ਕੀਤਾ। ਜਦ ਪੜ੍ਹ ਲਿਖ ਕੇ ਜਾਓਗੇ, ਉੱਥੇ ਵੱਡੀਆਂ ਕੁਰਸੀਆਂ 'ਤੇ ਬੈਠੋਗੇ ਅਤੇ ਦੇਸ਼ ਅਤੇ ਦੁਨੀਆ ਦਾ ਨਾਂ ਰੋਸ਼ਨ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਇੱਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਾ ਦਿਹਾੜੀ ਹੀ ਕਰਨੀ ਹੈ, ਫਿਰ ਇੱਥੇ ਹੀ ਬਹੁਤ ਕੁਛ ਹੈ, ਕੋਈ ਜਾਣ ਦਾ ਫਾਇਦਾ ਨਹੀਂ ਫਿਰ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਅਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ, ਬਹੁਤ ਹੀ ਮਾਣ ਵਾਲੀ ਗੱਲ ਹੈ ਜੀ।
ਜੋ ਬੇਟੀ ਹੈ, ਇਹ ਮੇਰੀ ਭਤੀਜੀ ਲੱਗਦੀ, ਮੈਂ ਤਾਇਆ ਲੱਗਦਾ ਉਹਦਾ।
ਕਿੱਦਾਂ ਦਾ ਲੱਗ ਰਿਹਾ ਅੱਜ ਲੈਫਟੀਨੈਂਟ ਬਣ ਕੇ? ਮਤਲਬ
ਬਹੁਤ ਖੁਸ਼ੀ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਜ਼ਿਆਦਾ।
ਪੂਰੀ ਪੰਚਾਇਤ, ਪਿੰਡ ਵਾਸੀ ਵਧਾਈ ਦੇਣ ਆਏ ਆ।
ਸਾਰੇ ਸਾਰੇ ਬੜੀ ਖੁਸ਼ੀ, ਸਾਰਾ ਪਿੰਡ ਹੀ ਬਹੁਤ ਖੁਸ਼ੀ ਮਨਾ ਰਿਹਾ, ਸਾਰਾ ਇਲਾਕਾ, ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਹਾ, ਬਹੁਤ ਜ਼ਿਆਦਾ ਖੁਸ਼ੀ।
ਲੜਕੀ ਬਾਰੇ ਦੱਸ ਦਿਓ ਕਿ ਕਿੱਦਾਂ ਉਹਦਾ ਸਫ਼ਰ ਸ਼ੁਰੂ ਹੋਇਆ, ਕਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਅੱਗੇ ਵਧੀ ਹੈ?
ਕਦੋਂ ਗਈ ਸੀ?
ਇਹ ਇਹ ਚੌਦਾਂ 'ਚ ਗਈ ਸੀ ਬਾਹਰ। ਇਹ ਪਹਿਲਾਂ ਇਹ ਪੁਲ ਤਿਬੜੀ ਆਰਮੀ ਸਕੂਲ 'ਚ ਪੜ੍ਹਦੀ ਸੀ। ਚੌਦਾਂ ਵਿੱਚ ਇਹਨਾਂ ਪਲੱਸ ਟੂ ਕਰਕੇ, ਉਹ ਆਈਲੈਟ ਕਰਕੇ ਅਤੇ ਮੈਂ ਉੱਥੇ ਹੀ ਆਸਟ੍ਰੇਲੀਆ 'ਚ ਰਹਿੰਦਾ ਸੀ, ਇਹ ਮੇਰੇ ਕੋਲ ਗਈ ਸੀ ਉੱਥੇ। ਸਟਾਰਟਿੰਗ ਇਹਨਾਂ ਦੀ ਅਕਾਊਂਟੈਂਟ ਦੀ ਪੜ੍ਹਾਈ, ਕਾਊਂਟਰ ਕਰਕੇ ਅਤੇ ਇਹਨਾਂ ਇਹਨਾਂ ਨੇ ਉੱਥੇ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਉੱਥੇ।
ਤੇ ਫਿਰ ਇੱਥੋਂ ਤੱਕ ਕਿੱਦਾਂ ਸਫ਼ਰ ਰਿਹਾ?
ਆਰਮੀ ਦਾ ਆਰਮੀ ਦਾ ਰੁਝਾਨ ਕਿੱਦਾਂ ਬਣਿਆ?
ਅਤੇ ਉਹ ਐਕਚੁਅਲੀ ਉਹਦਾ ਡਰੀਮ ਹੀ ਆਰਮੀ ਦਾ ਸੀ, ਸਟਾਰਟਿੰਗ ਛੋਟੀ ਹੁੰਦੀ ਡਰੀਮ ਸੀ।
ਕਾਰਨ?
ਕਾਰਨ ਉਹਦਾ ਡੈਡੀ ਆਰਮੀ 'ਚ ਸੀ, ਜਿਹਨਾਂ ਦੀ ਡੈਥ ਹੋ ਗਈ ਸੀ, ਅਤੇ ਉਹ ਤਾਂ ਕਹਿੰਦਾ ਮੈਂ ਵੀ ਆਰਮੀ 'ਚ ਹੀ ਜਾਣਾ। ਅਤੇ ਉਹਦਾ ਬੇਟੀ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ, ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ।
ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ?
ਉਹਦੀ ਤਕਰੀਬਨ ਵੀਹ ਸਾਲ ਦੀ ਨੌਕਰੀ ਕਰਕੇ ਆਏ।
ਕਿਹੜੀ ਪੋਸਟ ਤੇ ਸੀ ਉਹ ਰਿਟਾਇਰ ਹੋਏ?
ਹੌਲਦਾਰ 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 ਰਿਟਾਇਰ ਹੋਏ।
ਰਿਟਾਇਰ ਹੌਲਦਾਰ ਤੋਂ ਹੋਏ?
ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ, ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉੱਥੇ ਉੱਥੇ ਕੌਣ ਕੌਣ
ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ, ਜਿਹਨੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ, ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ।
ਉੱਥੇ ਵੀ ਆਸਟ੍ਰੇਲੀਆ 'ਚ ਵੀ ਉਹਨਾਂ ਦੀ ਕੋਈ ਸਪੋਰਟ ਹੈਗੀ ਹੈ?
ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ 'ਚ ਹੀ, ਅਤੇ ਉਹ ਫਿਰ ਮੈਂ ਹੀ ਬੁਲਾ ਮੈਂ ਆਪਣੇ ਕੋਲ ਬੁਲਾਇਆ, ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ, ਮੇਰੇ ਹੋਰ ਵੀ ਜਿਹੜੇ ਸੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨੇ ਆਈਲੈਟ ਕੀਤੀ ਬਾਰਾਂ ਪਾਸ ਕਰਕੇ, ਅਤੇ ਉਹ ਮੈਂ ਸਾਰਿਆਂ ਨੂੰ ਕਿ ਆ ਜਾਓ।
ਅੱਛਾ, ਪਰਿਵਾਰ ਦੀ ਪਰਿਵਾਰ ਦੇ
ਇਸ ਟਾਈਮ ਫੈਮਿਲੀ ਜਿਹੜੀ ਹੈ ਨਾ ਜੁਆਇੰਟ ਫੈਮਿਲੀ ਹੈ। ਅਸੀਂ ਤਿੰਨ ਭਰਾ, ਇੱਕ ਦਿੱਲੀ ਰਹਿੰਦਾ, ਉਹਦਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਮੇਰਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਸਿਟੀਜ਼ਨ ਹੈ, ਅਤੇ ਇਹ ਵੀ ਦੋਨੇ ਭਰਾ ਅਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ। ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ, ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ 'ਚ ਹੈ, ਉਹ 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 ਏਅਰ ਫੋਰਸ 'ਚ ਹੈ।
ਲੈਫਟੀਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ, ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ, ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ।
ਨਹੀਂ ਨਹੀਂ, ਉਹ ਅੱਗੇ ਵੱਡੇ ਅਫਸਰ ਬਣੇਗੀ, ਬ੍ਰਿਗੇਡੀਅਰ ਜਨਰਲ ਤੱਕ ਜਾਏਗੀ, ਇੰਟੈਲੀਜੈਂਟ ਹੈ, ਜਾਏਗੀ ਅੱਗੇ ਉਹ।
ਗਈ ਕੁੜੀ ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ, ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂਬਰ ਪੰਚਾਇਤ। ਅਤੇ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਅਤੇ ਪੰਜਾਬ ਦਾ ਅਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ। ਅਤੇ ਸ਼ਹੀਦ ਬੀਬੀ ਸੁੰਦਰ ਜੀ N R I youth club ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ, ਅਤੇ ਕਲੱਬ ਵੱਲੋਂ ਉਹਨਾਂ ਦੇ ਆਉਣ 'ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ।
ਜਦੋਂ ਇਹੋ ਜਿਹੀਆਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੁਣ ਹੋਣਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ, ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਹੈ ਜੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲਿਖ ਕੇ ਪੜ੍ਹ ਲਿਖ ਕੇ ਬਾਹਰ ਗਈ ਅਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ, ਉਹ ਇਹਨਾਂ ਨੇ ਪੂਰਾ ਕੀਤਾ। ਜਦ ਪੜ੍ਹ ਲਿਖ ਕੇ ਜਾਓਗੇ, ਉੱਥੇ ਵੱਡੀਆਂ ਕੁਰਸੀਆਂ 'ਤੇ ਬੈਠੋਗੇ ਅਤੇ ਦੇਸ਼ ਅਤੇ ਦੁਨੀਆ ਦਾ ਨਾਂ ਰੋਸ਼ਨ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਇੱਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਾ ਦਿਹਾੜੀ ਹੀ ਕਰਨੀ ਹੈ, ਫਿਰ ਇੱਥੇ ਹੀ ਬਹੁਤ ਕੁਛ ਹੈ, ਕੋਈ ਜਾਣ ਦਾ ਫਾਇਦਾ ਨਹੀਂ ਫਿਰ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਅਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ।